ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ ਹੈ। ਪ੍ਰਗਟ ਭਾਈ ਦੇ ਘਰ ਅੱਜ ਆਪਾਂ ਪਹੁੰਚ ਚੁੱਕੇ ਹਾਂ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸੱਜਰ ਸੂਈਆਂ ਦੋ ਗਾਵਾਂ, ਇੱਕ ਗਾਂ ਦੋਵਾਂ ਮਹੀਨੇ ਦੀ ਸੂਈ ਜਿਹੜੀ ਤੁਹਾਨੂੰ ਉਹ ਦਿਖਾਉਣੀ ਹੈ ਅੱਜ। ਜ਼ਿਆਦਾ ਜਾਣਕਾਰੀ ਲਈ ਵੀਰ ਦੇ ਕੋਲ ਚੱਲਦੇ ਹਾਂ, ਕਰਾਂਗੇ ਗੱਲਬਾਤ। ਉਸ ਤੋਂ ਪਹਿਲਾਂ ਦੋਸਤੋ ਬੇਨਤੀ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਕ ਟਾਈਮ ਦੋ ਟਾਈਮ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ, ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕੇ। ਸੋ ਦੋਸਤੋ, ਜ਼ਿਆਦਾ ਜਾਣਕਾਰੀ ਲਈ ਚੱਲਦੇ ਹਾਂ ਪ੍ਰਗਟ ਭਾਈ ਦੇ ਕੋਲ, ਕਰਾਂਗੇ ਗੱਲਬਾਤ, ਪੁੱਛਾਂਗੇ ਸਾਰੀ ਡਿਟੇਲ ਇਹਨਾਂ ਕੋਲ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਪਣਾ ਐਡਰੈਸ ਬੋਲ ਦਿਓ ਭਾਜੀ।
ਪਿੰਡ ਬਹਿਲਾ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਹਾਂਜੀ। ਫੋਨ ਨੰਬਰ ਬੋਲ ਦਿਓ ਜੀ।
ਸਤਾਸੀ ਦੋ ਅੱਸੀ ਤਿਹੱਤਰ ਪੰਜ ਸਤਾਨਵੇਂ ਜੀ।
ਠੀਕ ਹੈ ਵੀਰ ਜੀ। ਅੱਜ ਕਿੰਨੇ ਪਸ਼ੂ ਵੀਰ ਜੀ ਸੇਲ ਤੇ?
ਸੇਲ ਅੱਜ ਤਿੰਨ ਆ ਗਾਵਾਂ ਜੀ ਆਪਣੇ ਕੋਲ।
ਅੱਛਾ ਜੀ।
ਹਾਂਜੀ।
ਤੇ ਸ਼ੁਰੂ ਕਰੀਏ ਪਹਿਲੋਂ ਲਾਲ ਗਾਂ ਤੋਂ।
ਕੀ ਹੋਇਆ?
ਇਹ ਗਾਂ ਦੀ ਵੀਰ ਜੀ ਡਿਟੇਲ ਦੱਸੋ ਪਹਿਲੇ ਨੰਬਰ ਵਾਲੀ ਦੀ।
ਇਹ ਥੱਲੇ ਭਾਜੀ ਦੁੱਧ ਨੌ ਦਸ ਕਿਲੋ ਦੁੱਧ ਹੋਊਗਾ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਹ ਦਿਨ ਹੋ ਗਏ ਹੋਣਗੇ।
ਸੂਆ ਕਿੰਨਵਾਂ ਜੀ?
ਸੂਆ ਪਹਿਲਣ, ਮਗਰ ਵੱਛਾ ਜੀ।
ਅੱਛਾ, ਬੱਚਾ ਕੀ ਜੀ? ਅੱਛਾ ਜੀ।
ਹਾਂਜੀ।
ਖੋਲੋ ਉਹਨੂੰ ਇੱਕ ਤੋਰ ਕੇ ਦਿਖਾਈਏ।
ਸੀਲ ਠੰਡੀ ਆ ਜੀ, ਬਹੁਤ ਵਧੀਆ, ਐ ਮਿੱਠੀ ਆ।
ਠੀਕ ਹੈ ਜੀ। ਠੀਕ ਹੈ ਜੀ।
ਉਹ ਬਲਬ ਜਗਾਈ ਓਏ ਡਿਟੇਲ।
ਹਾਂਜੀ ਭਾਜੀ, ਖੋਲੋ ਜੀ, ਤੋਰੀਏ ਇਹਨੂੰ।
ਲਓ ਜੀ ਭਰਾ।
ਦੋਸਤੋ, ਪਹਿਲਾ ਸੂਆ ਸੂਈ ਹੈ, ਵੀਹ ਦਿਨ ਕਹਿੰਦਾ ਵੀਰ ਸੂਈ ਨੂੰ ਹੋ ਗਿਆ। ਦੁੱਧ ਜਿਹੜਾ ਹੁਣ ਇਸ ਵੇਲੇ ਤਿਆਰ ਹੈ ਨੌ ਲੀਟਰ, ਬਾਕੀ ਤੁਹਾਡੀ ਸੇਵਾ ਤੇ ਦੁੱਧ ਵੱਧ ਵੀ ਸਕਦੀ ਹੈ। ਕੱਦ ਕੁੱਦ ਦੋਸਤੋ ਚੰਗਾ ਵਾ, ਹਵਾਨਾ ਵੀ ਦੋਸਤੋ ਕਾਫੀ ਤਿਆਰ ਕੀਤਾ ਵਧੀਆ। ਲਿਓ ਜੀ, ਮੋੜ ਲਓ।
ਥੋੜਾ ਡਰਦੀ ਆ, ਸੀਲ ਠੰਡੀ ਆ ਉਹ ਤਾਂ।
ਥਣ ਵੀ ਦੋਸਤੋ ਚੰਗਾ ਵਾ। ਵੀਡੀਓ ਬਣਾਉਂਦਾ ਦੋਸਤੋ ਟਾਈਮ ਅਜੇ ਤਿੰਨ ਵਜੇ ਦਾ ਵਾ, ਸ਼ਾਮਾਂ ਤੱਕ ਹਵਾਨਾ ਦੋਸਤੋ ਪੂਰਾ ਫੁੱਲ ਭਰ ਲੂਗੀ। ਦੋਸਤੋ, ਨਿੱਕਾ ਨਿੱਕਾ ਜਿਹਾ ਸਿੰਗ ਆ, ਫੁੱਟਾਂ ਜਿਹੀਆਂ ਫੁੱਟੀਆਂ ਦੀ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ ਦਾ?
ਮੁੱਲ ਤੇ ਭਾਜੀ ਭਾਵੇਂ ਸਤਾਈ ਅਠਾਈ ਕਰਕੇ ਦੇ ਦਾਂਗੇ ਬਾਈ ਹਜ਼ਾਰ ਦੇ।
ਬਾਈ ਹਜ਼ਾਰ ਦੇ ਦਾਂਗੇ, ਉਹ ਚੋਂ ਮਾਨਤਾਨ ਹੋ ਜਾਊਗਾ ਜੀ।
ਹਾਂਜੀ, ਹੋ ਜਾਊਗਾ ਜੀ, ਹੋ ਜਾਊਗਾ। ਬਾਕੀ ਸੀਲ ਠੰਡੀ ਆ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ, ਲੱਤ ਛਾੜ ਵਾਲੀ ਨਹੀਂ ਹੈਗੀ, ਜਿੱਦਾਂ ਮਰਜ਼ੀ ਜਿੱਦਾਂ ਮਰਜ਼ੀ ਪਾਓ।
ਠੀਕ ਹੈ ਜੀ। ਠੀਕ ਹੈ ਜੀ। ਦੋਸਤੋ, ਠੰਡੀ ਸੀਲ ਹੈ। ਹਾਂਜੀ ਵੀਰ ਜੀ, ਦੂਜੇ ਨੰਬਰ ਤੇ ਇਹਦੇ ਬਾਰੇ ਜੀ।
ਇਹ ਭਾਜੀ ਸੂਈ ਆ, ਅੱਜ ਕੋਈ ਦਸ ਬਾਰਾਂ ਦਿਨ ਹੋ ਗਏ ਆ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਦੁੱਧ ਤਿਆਰ ਹੋਣਾ?
ਦੁੱਧ ਇਸ ਲਈ ਗਿਆਰਾਂ ਬਾਰਾਂ ਕਿਲੋ ਹੋਊਗਾ।
ਅੱਛਾ ਜੀ।
ਹਾਂਜੀ।
ਬੱਚਾ ਕੀ ਇਹਦੇ ਮਗਰ?
ਇਹਦੇ ਮਗਰ ਵੱਛੀ ਆ ਜੀ।
ਠੀਕ ਹੈ ਜੀ।
ਹਾਂਜੀ।
ਦੋਸਤੋ, ਦਸ ਗਿਆਰਾਂ ਦਿਨ ਸੂਈ ਨੂੰ ਹੋ ਗਏ, ਬੱਚਾ ਇਹਨੇ ਵੱਛੀ ਦਿੱਤੀ ਹੈ।
ਦੁੱਧ ਵੀਰ ਕਹਿੰਦਾ ਦਸ ਗਿਆਰਾਂ ਕਿਲੋ ਤਿਆਰ ਆ। ਵਧੂਗੀ ਦੁੱਧ ਹੋਰ ਵੀਰ ਜੀ?
ਕਰੂਗੀ ਜੀ ਚੌਦਾਂ ਕਿਲੋ।
ਥਣਾਂ ਥੁਣ ਦੀ ਬਿਲਕੁਲ ਓਕੇ ਜੀ।
ਥੋੜਾ ਜਿਹਾ ਅਗਲੇ ਥਾਂ 'ਚ ਨਾ ਧਾਰਾਂ ਘੱਟ ਆ, ਜਮੰਦਰੂ ਹੀ ਨਾ ਕੋਈ ਦਸ ਕੁ ਧਾਰਾਂ ਹੀ ਆਈਆਂ ਪਹਿਲੇ 'ਚ।
ਅੱਛਾ ਜੀ,
ਹਾਂ, ਬਾਕੀ ਤਿੰਨੇ ਮੋਗੇ ਵਰਗੇ ਆ।
ਅੱਛਾ ਜੀ, ਠੀਕ ਹੈ ਜੀ।
ਹਾਂ, ਕਿਉਂਕਿ ਉਹ ਉਹ
ਦੋਸਤੋ, ਇੱਕ ਥਣ ਦੇ ਵਿੱਚ ਵੀਰ ਕਹਿੰਦਾ ਧਾਰਾਂ ਘੱਟ ਆ, ਬਾਕੀ ਤਿੰਨ ਥਣਾਂ ਦੀ ਓਕੇ ਆ।
ਹਾਂਜੀ ਹਾਂ, ਬਾਕੀ ਸੀਲ ਠੰਡੀ ਆ।
ਠੰਡੀ ਸੀਲ ਹੈ ਜੀ।
ਅਗਲੇ ਥਾਂ 'ਚ ਦਸ ਕੁ ਧਾਰਾਂ ਆਉਂਦੀਆਂ ਵਾ ਤੇ ਜਮੰਦਰੂ ਘੱਟ ਚੱਲਿਆ ਵਾ।
ਠੀਕ ਹੈ ਜੀ। ਚੱਲ ਸਕਦਾ ਥਣ ਕਿ ਨਹੀਂ?
ਚੱਲ ਕੋਈ ਨਾੜ ਗਿਲਟੀ ਕੁੱਖ ਨਹੀਂ ਹੈਗਾ, ਕੋਈ ਕੇਅਰ ਕਰੇ ਤੇ ਚੱਲ ਸਕਦਾ।
ਠੀਕ ਹੈ ਜੀ। ਖੋਲੋ ਇਹਨੂੰ, ਤੋਰ ਕੇ ਦਿਖਾਈਏ ਕਰੀ।
ਹਾਂ,
ਪਹਿਲਾ ਸੂਆ ਦੋਸਤੋ ਇਹ ਸੂਈ ਹੈ, ਦਸ ਗਿਆਰਾਂ ਦਿਨ ਦੀ ਸੂਈ ਹੈ। ਦੁੱਧ ਇਸ ਵੇਲੇ ਦਸ ਕੁ ਲੀਟਰ ਤਿਆਰ ਹੈ ਵੀਰ ਕਹਿੰਦਾ। ਦੱਸ ਹੀ ਦਿੱਤਾ ਵੀਰ ਨੇ ਤੁਹਾਨੂੰ ਕਿ ਥਣ ਦੇ ਵਿੱਚ ਧਾਰਾਂ ਘੱਟ ਆ। ਜੇ ਕੋਈ ਵੀਰ ਚੰਗੀ ਕੇਅਰ ਵਾਲਾ ਲੈ ਜਾਊਗਾ ਤਾਂ ਥਣ ਚੱਲ ਵੀ ਸਕਦਾ ਵਾ। ਚੰਗੇ ਕੱਦ ਕਾਠ ਦੀ ਹੈ ਦੋਸਤੋ। ਪਸ਼ੂ ਠੰਡਾ ਕਰਕੇ ਦੋਸਤੋ ਨਵਾਏ ਨਹੀਂ ਗਏ, ਇਸ ਕਰਕੇ ਥੋੜ੍ਹੇ ਜਿਹੇ ਲਿਬੜੇ ਲਿਬੜੇ ਜਾਂਦੇ। ਹਵਾਨਾ ਦੋਸਤੋ ਇਸ ਗਾਂ ਨੇ ਵੀ ਚੰਗਾ ਤਿਆਰ ਕੀਤਾ। ਥਣ ਵੀ ਕਾਫੀ ਵਿਰਲ ਤੇ। ਮੋੜ ਲਓ ਜੀ।
ਬਾਕੀ ਸੀਲ ਠੰਡੀ ਹੁੰਦੀ
ਠੰਡੀ ਸੀਲ ਹੈ ਪੂਰੀ ਦੋਸਤੋ।
ਜਿੱਦਾਂ ਮਰਜ਼ੀ ਬਹੁਤ
ਥਣ ਵੀ ਕਾਫੀ ਵਿਰਲ ਤੇ ਲੱਗਾ ਹੋਇਆ ਜੀ।
ਚਵਾਈ ਬਹੁਤ ਪੋਲੀ ਹੈ।
ਦੋਸਤੋ, ਫੇਸ ਕੁਆਲਿਟੀ ਵੀ ਚੰਗੀ ਹੈ, ਕੱਦ ਕਾਠ ਵੱਲੋਂ ਠੀਕ ਹੈ। ਬੱਚਾ ਇਹਦੇ ਮਗਰ ਵੱਛੀ ਹੈ ਜੀ। ਹਾਂਜੀ ਵੀਰ ਜੀ, ਇਹਦਾ ਕੀ ਮੁੱਲ ਕਰਦੇ ਜੀ?
ਮੁੱਲ ਤੇ ਭਾਜੀ ਵੱਛੀ ਦੇ ਤੀਹ ਹਜ਼ਾਰ ਦੀ।
ਅੱਛਾ ਜੀ,
ਫੜ। ਹਾਂ, ਵੱਛੀ ਦੇ ਤੀਹ ਹਜ਼ਾਰ ਦੀ ਆ, ਥਣ ਘੱਟ ਕਰਕੇ ਬਾਈ ਹਜ਼ਾਰ ਦੀ ਦਵਾਂਗੇ ਵੀ।
ਬਾਈ ਹਜ਼ਾਰ ਦੇ ਦਾਂਗੇ।
ਹਾਂਜੀ, ਹੋ ਜਾਊਗਾ ਜੀ।
ਬਾਈ ਹਜ਼ਾਰ ਤੋਂ ਮਾਨਦਾਨ ਹੋ ਜਾਊਗਾ ਜੀ।
ਫੋਨ ਲਾਵੇ ਕੋਈ ਭੈਣ ਭਰਾ, ਕੋਈ ਨਹੀਂ, ਉਹ ਤੇ ਕਰਾਂਗੇ ਮਾਨਤਾਨ ਦੋਵਾਂ ਦਾ ਹੀ ਜਿੰਨਾ ਹੋਊਗਾ ਕਰਾਂਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਦੋਸਤੋ।
ਹਾਂਜੀ,
ਪਹਿਲੇ ਨੰਬਰ ਤੇ ਜਿਹੜੀ ਗਾਂ ਦਿਖਾਈ ਉਹਦੇ ਮਗਰ ਬੱਚਾ ਆਇਆ ਵੱਛਾ ਵਾ ਜੀ, ਤੇ ਇਸ ਗਾਂ ਦੇ ਮਗਰ ਜਿਹੜੀ ਇਹ ਵੱਛੀ ਹੈ। ਇਸ ਤੋਂ ਅੱਗੇ ਤੀਜੇ ਨੰਬਰ ਤੇ ਇੱਕ ਗਾਂ ਹੋਰ ਹੈ, ਉਹ ਵੀ ਤੁਹਾਨੂੰ ਦਿਖਾਉਂਦੇ। ਹਾਂਜੀ ਵੀਰ ਜੀ, ਇਹਦੀ ਕੀ ਡਿਟੇਲ ਹੈ ਜੀ?
ਇਹ ਥੱਲੇ ਛੇ ਕਿਲੋ ਦੁੱਧ ਆ ਜੀ।
ਅੱਛਾ ਜੀ, ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਣ ਆ ਗਾੜੀ, ਦੂਜੇ ਸੂਏ ਨਾ ਬਣੀ ਨੂੰ ਡੇਢ ਕੁ ਮਹੀਨਾ ਸਵਾ ਮਹੀਨਾ ਹੋ ਗਿਆ ਵਾ।
ਅੱਛਾ ਜੀ, ਅਜੇ ਚੈੱਕ ਪਾਸ ਨਹੀਂ ਗਈ।
ਹਾਂ, ਚੈੱਕ ਪਾਸ ਨਹੀਂ ਹੋਈ, ਨਿਕਲ ਵੀ ਸਕਦੀ ਆ ਤੇ ਨਹੀਂ ਵੀ ਨਿਕਲ ਸਕਦੀ। ਬਣੀ ਬਣੀ ਦੱਸਿਆ ਉਹਨਾਂ ਤੇ ਬਣੀ ਆਪਾਂ ਦੱਸਤਾ ਵਾ।
ਅੱਛਾ ਜੀ, ਠੀਕ ਹੈ ਜੀ। ਬੱਚਾ ਕੀ ਇਹਦੇ ਮਗਰ?
ਤੇ ਦੋ ਦੋ ਮਹੀਨੇ ਸਵਾ ਦੋ ਮਹੀਨੇ ਸੂਈ ਨੂੰ ਹੋਏ ਆ ਤੇ ਡੇਢ ਕੁ ਮਹੀਨੇ ਦੇ ਲਾਗੇ ਬੰਨੇ ਗੱਭਣ ਦੱਸੀ ਆ, ਚੈੱਕ ਨਹੀਂ ਹੋਈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਮਗਰ ਵੱਛੀ ਆ ਜਰਸੀ ਦੀ, ਬਹੁਤ ਵਧੀਆ।
ਦੋਸਤੋ, ਦੋ ਢਾਈ ਮਹੀਨੇ ਵੀਰ ਕਹਿੰਦਾ ਸੂਈ ਨੂੰ ਹੋ ਗਏ ਆ, ਟੀਕਾ ਭਰਾਇਆ ਹੋਇਆ ਹੈ, ਅਜੇ ਚੈੱਕ ਪਾਸ ਨਹੀਂ ਗਈ। ਦੁੱਧ ਵੀਰ ਕਹਿੰਦਾ ਇਸ ਵੇਲੇ ਛੇ ਕਿਲੋ ਤਿਆਰ ਹੈ। ਖੋਲ ਕੇ ਦੋਸਤੋ ਤੁਹਾਨੂੰ ਵੀ ਦਿਖਾ ਦਿੰਦੇ।
ਬਾਕੀ ਜਰਸੀ ਵਹਿੜ ਆ, ਚੰਗੀ ਆ।
ਮੀਡੀਅਮ ਕੱਦ ਕਾਠ ਹੈ ਦੋਸਤੋ ਇਹਦਾ।
ਇਹ ਭਾਜੀ ਚੋਈ ਆ।
ਅੱਛਾ ਜੀ, ਚੋਈ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਇਹ ਦੋਸਤੋ ਇੱਥੇ ਕੋਈ ਵੀਰ ਵੇਖਣ ਆਇਆ ਸੀ, ਉਹਨੇ ਚੋਈ ਹੈ। ਥਣ ਦੋਸਤੋ ਇਹਦਾ ਵੀ ਕਾਫੀ ਵਿਰਲ ਤੇ। ਲਾਇਓ ਜੀ ਮੋੜ।
ਇਹ ਜਰਸੀ ਕ੍ਰਾਸ ਹੈ ਦੋਸਤੋ ਇਹ ਵੀ। ਹਾਂਜੀ ਵੀਰ ਜੀ, ਇਹਦਾ ਕੀ ਮੁੱਲ ਕਰਦੇ?
ਇਹਦਾ ਭਾਜੀ ਮੁੱਲ ਭਾਵੇਂ ਪੰਦਰਾਂ ਸੋਲਾਂ ਕਰੀਏ, ਬਾਰਾਂ ਹਜ਼ਾਰ ਦੀ ਦੇਵਾਂਗੇ।
ਬਾਰਾਂ ਹਜ਼ਾਰ ਦੇ ਦਾਂਗੇ।
ਹਾਂਜੀ, ਹੋ ਜਾਊਗਾ ਜੀ।
ਬਾਰਾਂ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ ਜੀ। ਹੋਰ ਵੀਰ ਜੀ ਕੁਝ ਕਹਿਣਾ ਚਾਹੁੰਦੇ ਜੀ?
ਬਸ ਜੀ ਬਸ, ਤਸੱਲੀ ਕਰਕੇ ਕੋਈ ਆਵੇ, ਆਪਣੀ ਤਸੱਲੀ ਕਰਕੇ ਖੜੇ।
ਠੀਕ ਹੈ ਜੀ,
ਬਾਕੀ ਇਹ ਘਰ ਵਾਲਿਆਂ ਵੱਲੋਂ ਸੌ ਪਰਸੈਂਟਾਂ ਦੇ ਗੱਭਣ ਆ।
ਠੀਕ ਹੈ ਜੀ,
ਬਾਕੀ ਆਪਾਂ ਹਲੇ ਚੈੱਕ ਨਹੀਂ ਕਰਾਈ, ਕੋਈ ਗਰੰਟੀ ਨਹੀਂ ਇਦਾਂ ਦੇ ਸਕਦੇ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਬਣੀ ਜ਼ਰੂਰ ਆ ਤੇ ਬੋਲੀ ਨਹੀਂ ਆਂਦੇ ਬਾਅਦ ਚ। ਹਾਂਜੀ।
ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਤਿੰਨ ਪਸ਼ੂ ਦਿਖਾਏ ਆ। ਤਿੰਨਾਂ ਪਸ਼ੂਆਂ ਦੀ ਡਿਟੇਲ ਦੋਸਤੋ ਤੁਹਾਨੂੰ ਵੀਰ ਨੇ ਦੱਸ ਦਿੱਤੀ ਹੈ। ਬਾਕੀ ਫਿਰ ਵੀ ਦੋਸਤੋ ਤੁਸੀਂ ਇੱਥੇ ਆਓ, ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।